ਬਚਨ ਕੀਤੇ ਸੀ ਸਰਬੰਸ ਵਾਰਾਂਗੇ। 8 ਮਹੀਨੇ ਹੋ ਗਏ ਹਨ ਸ੍ਰੀ ਅਨੰਦਪੁਰ ਸਾਹਿਬ ਦੇ ਉਦਾਲੇ ਘੇਰਾ ਪਿਆ ਨੂੰ, ਸੋ ਰਸਤਾ ਮੁੱਕ ਚੁੱਕੀਆਂ ਹਨ। ਖਾਲਸਾ ਇੱਕ ਪਾਸੇ ਭੁੱਖ ਦਾ ਮੁਕਾਬਲਾ ਕਰ ਰਿਹਾ, ਕੜਾਕੇ ਹੈ ਗੁਰੂ ਕਾ ਖਾਲਸਾ, ਇੱਕ ਪਾਸੇ 13 ਲੱਖ ਉਦਾਲੇ ਘੇਰਾ ਪਾਈ ਬੈਠੇ ਹਨ। 10 ਲੱਖ ਜੋ ਦਿੱਲੀੋਂ ਫੌਜ ਆਈ, 3 ਲੱਖ ਜੋ ਪਹਾੜੀਆਂ ਹਨ ਇਹਨਾਂ ਦੀ, ਤੇ ਬਾਕੀ ਜ਼ਬਰਦਸਤ ਖਾਸ ਸੂਬਾ ਜਿਹੜਾ ਲਾਹੌਰ ਵਾਲਾ ਤੇ ਜਿਹੜਾ ਵਜੀਦਾ ਸੀ ਇਹ ਸਰਹੰਦ ਵਾਲਾ, ਇਹਨਾਂ ਦੀਆਂ ਫੌਜਾਂ ਹਾਲੇ ਅਲੱਗਾ ਹਨ। ਸੋ ਬੇਅੰਤ ਫੌਜਾਂ ਦਾ ਉਦਾਲੇ ਘੇਰਾ ਪਿਆ ਹੋਇਆ ਹੈ। ਫਿਰ ਵੀ ਗੁਰੂ ਕੇ ਲਾਡਲੇ ਬੜਾ ਭਾਰੀ ਜੰਗ ਕਰ ਕਰਕੇ ਫਤਿਹ ਪ੍ਰਾਪਤ ਕਰ ਰਹੇ ਹਨ। ਮੀਲ ਮੀਲ, 2-2 ਮੀਲ ਤੱਕ ਪਿੱਛੇ ਤੁਰਕ ਮੋਰਚੇ ਲਾਈ ਬੈਠੇ ਹਨ, ਨੇੜੇ ਨਹੀਂ ਢੁੱਕਣ ਦਿੱਤੇ। ਸੋ ਅਖੀਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੋ ਜਿਹੜਾ ਇਹ ਕੌਤਕ ਵਰਤਾਉਣਾ ਸੀ ਆਪਣੇ ਸਰਬੰਸ ਵਾਰਨ ਵਾਲਾ, ਇਹ ਪੋਹ ਦੇ ਦਿਨ ਆਏ ਹਨ। ਇਹਨਾਂ ਦਿਨਾਂ ਦੇ ਵਿੱਚ ਤੁਰਕਾਂ ਨੇ ਚੰਗੀ ਤਰ੍ਹਾਂ ਜਦੋਂ ਨਿਸ਼ਚੈ ਕਰ ਲਿਆ ਕਿ ਅਸੀਂ ਹਾਰ ਚੁੱਕੇ ਹਾਂ, ਕਿਸੇ ਵੀ ਤਰੀਕੇ ਨਾਲ ਅਸੀਂ ਅਨੰਦਪੁਰ ਸਾਹਿਬ ਕਿਲ੍ਹਾ ਨਹੀਂ ਲੈ ਸਕਦੇ, ਪਹਾੜੀਏ ਹਾਰ ਹੰਭ ਗਏ ਹਨ, ਬੇਅੰਤ ਫੌਜ ਦੇ ਰਹਿਣ ਕਰਕੇ ਸਾਰੀਆਂ ਖੇਤੀਆਂ ਬਰਬਾਦ ਹੋ ਚੁੱਕੀਆਂ ਹਨ, ਲੱਕੜ ਬਾਲਣ ਕਿਧਰੇ ਨਹੀਂ ਰਿਹਾ, ਘਾਹ ਵੀ ਨਹੀਂ ਜਿਹੜਾ ਘੋੜਿਆਂ ਨੂੰ ਲਾ ਕੇ ਪਾਇਆ ਜਾਵੇ, ਪਰਜਾ ਉਜੜ ਚੁੱਕੀ ਹੈ। ਅਤਿਅੰਤ ਦੁਖੀ ਹੋਇਆ ਨੇ ਵਿਚਾਰ ਕੀਤੀ ਹੁਣ ਕੀ ਕਰੀਏ, ਜੇ ਮੁੜ ਗਏ ਤਾਂ ਸਾਰੀ ਦੁਨੀਆ ਵਿੱਚ ਊਂ ਸਾਡੀ ਬਦਨਾਮੀ ਹੋ ਗਈ ਹੈ, ਪਰਜਾ ਨੇ ਸਾਨੂੰ ਨਹੀਂ ਮੰਨਣਾ। ਇੱਕੋ ਇੱਕ ਚੀਜ਼ ਰਹਿ ਗਈ ਹੈ ਕਿ ਸਹੁੰ ਲਿਖ ਕੇ ਕਲਗੀਧਰ ਸੱਚੇ ਪਾਤਸ਼ਾਹ ਦੇ ਪਾਸ ਭੇਜੀਏ ਕਿ ਸੱਚੇ ਪਾਤਸ਼ਾਹ ਜੀ ਅਸੀਂ ਇਹ ਕਸਮ ਖਾਂਦੇ ਹਾਂ, ਮੁਸਲਮਾਨ ਕਹਿੰਦੇ ਨੇ, ਤੇ ਸਹੁੰ ਖਾਂਦੇ ਹਾਂ ਹਿੰਦੂ ਕਹਿੰਦੇ ਹਨ, ਇਹ ਜਿਹੜੇ ਪਹਾੜੀਏ ਸਨ, ਤੁਸੀਂ ਆਪ ਕਿਰਪਾ ਕਰੋ ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਦਿਓ ਤੇ ਫਿਰ ਆ ਕੇ ਕਬਜ਼ਾ ਕਰ ਲਿਓ, ਸਾਡਾ ਵਕਾਰ ਵੀ ਕੁਛ ਬਣਿਆ ਰਹਿ ਜਾਏ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਖਾਲਸਾ ਜੀ ਇਹ ਝੂਠ ਬੋਲ ਰਹੇ ਹਨ, ਇਹ ਪੱਥਰ ਪੂਜ, ਸੋ ਇਹ ਸੁੰਨਤਾਂ ਕਰਾਉਣ ਵਾਲੇ, ਇਹਨਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਸੋ ਹਜ਼ੂਰ ਸੱਚੇ ਪਾਤਸ਼ਾਹ ਨੇ ਕੌਤਕ ਵਿਖਾਇਆ ਸੀ, ਬਲਦ ਬਾਹਰ ਭੇਜ ਕੇ ਜਿਨ੍ਹਾਂ ਦੇ ਉੱਪਰ ਗੂਣਾਂ ਲੱਦੀਆਂ ਹੋਈਆਂ ਸਨ, ਪਰ ਗੂਣਾਂ ਦੇ ਵਿੱਚ ਟੁੱਟੇ ਛਿੱਤਰ, ਟੁੱਟੀਆਂ ਕਾਠੀਆਂ, ਗੰਦ ਪਿੱਲ ਤੇ ਲਿੱਦਾਂ ਆਦਿ ਪਾ ਕੇ ਬਾਹਰ ਭੇਜੇ। ਉੱਪਰ ਸੁਨਹਿਰੀ ਬਸਤਰ ਪਾਉਣ ਤੋਂ, ਮਸਾਲਾ ਸਿੰਘਾਂ ਨਾਲ ਬੰਨਣ ਤੋਂ ਚਮਕਾਰਾ ਜਦੋਂ ਪਿਆ ਕੱਪੜੇ ਦਾ, ਪ੍ਰਤੀਤ ਹੋ ਰਿਹਾ ਸੀ ਕਿ ਹੀਰੇ ਮੋਤੀ ਜਵਾਹਰਾਤ ਗੁਰੂ ਕਾ ਖਜ਼ਾਨਾ ਜਾ ਰਿਹਾ ਹੈ। ਇਉਂ ਜਾਣ ਕੇ ਆਪਣੇ ਧਰਮ ਤੇ ਆਪਣੀਆਂ ਸਵਾਂ ਸਭ ਇਹਨਾਂ ਨੇ ਗਵਾ ਕੇ ਬੇਈਮਾਨ ਤੇ ਬੇਧਰਮੇ ਹੋ ਕੇ ਉਹਨਾਂ ਸਾਰੀਆਂ ਗੁਣਾਂ ਨੂੰ ਲੁੱਟ ਕੇ ਜਿੱਥੇ ਠਾਕੁਰਾਂ ਦੀ ਪੂਜਾ ਕਰਦੇ, ਜਿੱਥੇ ਨਮਾਜ਼ਾਂ ਪੜ੍ਹਦੇ, ਜਿੱਥੇ ਰਸੋਈ ਖਾਨੇ ਸਨ ਇਹਨਾਂ ਦੇ, ਉੱਥੇ ਲਿਜਾ ਲਿਜਾ ਕੇ ਜਦੋਂ ਇਕੱਲੇ ਹੋ ਹੋ ਕੇ ਖੋਲ ਕੇ ਵੇਖਣ ਤਾਂ ਬੜੇ ਸ਼ਰਮਿੰਦੇ ਹੋਣ। ਸਤਿਗੁਰੂ ਜੀ ਨੂੰ ਛਲਣਾ ਚਾਹੁੰਦੇ ਸਨ, ਅਭੁੱਲ ਗੁਰੂ ਕਰਤਾਰ ਨੂੰ ਕੌਣ ਛਲ ਸਕੇ, ਆਪ ਛਲੇ ਗਏ, ਬੇਈਮਾਨੇ ਵੀ ਹੋ ਗਏ, ਮਿਲਿਆ ਵੀ ਕੁਛ ਨਹੀਂ, ਬੜੇ ਸ਼ਰਮਿੰਦੇ ਹੋਏ। ਸਤਿਗੁਰੂ ਜੀ ਨੇ ਕਿਹਾ ਖਾਲਸਾ ਜੀ ਤੁਹਾਨੂੰ ਪ੍ਰਤਿਆਵਾ ਵਿਖਾਇਆ ਹੈ। ਦੁਬਾਰਾ ਜਦੋਂ ਇਹਨਾਂ ਨੇ ਖਿਆਲ ਕੀਤਾ ਹੁਣ ਕੀ ਕਰੀਏ, ਕੋਈ ਵਾਹ ਨਹੀਂ ਜਾਂਦੀ। ਫਿਰ ਨੁਰੰਗੇ ਨੇ ਬੜਾ ਯਤਨ ਕੀਤਾ, ਕੁਰਾਨ ਦੇ ਕੇ ਸਿਰ ਦੇ ਉੱਪਰ ਚੁਕਾ ਕੇ ਸੈਯਦ ਨੂੰ ਨਾਲ ਮੁਹੰਮਦ ਦੀ ਸਹੁੰ ਵਿੱਚ ਲਿਖ ਕੇ ਕਿ ਜੇ ਅਸੀਂ ਸਤਿਗੁਰੂ ਜੀ ਤੁਹਾਡੇ ਤੇ ਹਮਲਾ ਕਰੀਏ ਬਾਹਰ ਨਿਕਲਿਆ ਤੇ ਸਾਨੂੰ ਇਹ ਸਾਰੀਆਂ ਸਹੁੰਆਂ ਤੇ ਕਸਮਾਂ ਲੱਗਣ।
ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ, ਆਹ ਸਿੰਘਾ ਤੇਰੇ ਸਿਰ ਤੇ ਟੋਪੀ ਜੀ ਮੈਨੂੰ ਚੰਗੀ ਨਹੀਂ ਲੱਗੀ, ਆਹ ਜਿਹੜੀ ਸਿਰ ਤੇ ਲੈ ਕੇ ਆਇਆ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਇਹ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਦਾ ਬਚਨ ਹੈ। ਇਸ ਵਾਸਤੇ ਸਾਵਧਾਨਤਾ ਸਹਿਤ ਰਹਿਣਾ ਚਾਹੀਦਾ ਹੈ। ਸੋ ਭਾਵੇਂ ਇਹ ਕੱਪੜਾ ਹੈ, ਠੀਕ ਹੈ, ਠੰਡ ਤੋਂ ਬਚਣ ਵਾਸਤੇ ਹੀ ਹੈ ਕੇਵਲ, ਪਰ ਇਹੋ ਜਿਹੀ ਟੋਪੀ ਜੀ ਇਹ ਗੁਰੂ ਕੇ ਸਿੰਘਾਂ ਦੇ ਸਿਰ ਦੇ ਉੱਪਰ ਕਦੇ ਵੀ ਨਹੀਂ ਫੱਬਦੀ ਔਰ ਗੁਰੂ ਕੀ ਆਗਿਆ ਵੀ ਨਹੀਂ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਨੇ ਇਹ ਜਦੋਂ ਵੇਖਿਆ, ਇਹਨਾਂ ਦੀ ਕਸਮ ਲਿਖੀ ਆਈ, ਪਹਾੜੀਆਂ ਨੇ ਆਟੇ ਦੀ ਗਊ ਬਣਾ ਕੇ, ਖਾਲਸਾ ਜੀ ਅੱਜ ਕੱਲ੍ਹ ਦੇ ਦਿਨਾਂ ਵਿੱਚ ਪੋਹ ਦੇ ਮਹੀਨੇ ਵਿੱਚ ਆਟੇ ਦੀ ਗਊ ਬਣਾ ਕੇ ਥਾਲੀ ਵਿੱਚ ਰੱਖੀ, ਨਾਲ ਠਾਕੁਰ ਰੱਖੇ, ਨਾਲ ਛੁਰੀ ਵਿੱਚ ਰੱਖੀ ਔਰ ਕਿਹਾ ਕਿ ਆਪਣੇ ਹੱਥੀਂ ਅਸੀਂ ਗਊ ਨੂੰ ਕਤਲ ਕਰਨ ਦਾ ਦੋਸ਼ ਖੱਟੀਏ, ਠਾਕੁਰਾਂ ਦੀ ਮਾਰ ਵੱਜੇ ਸਾਨੂੰ ਸਹੁੰ ਪਵੇ ਜੇ ਅਸੀਂ ਕੋਈ ਧੋਖਾ ਕਰੀਏ। ਇੱਕ ਵਾਰੀ ਕਲਗੀਧਰ ਸੱਚੇ ਪਾਤਸ਼ਾਹ ਜੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਫਿਰ ਆ ਕੇ ਇੱਥੇ ਕਾਬਜ ਹੋ ਜਾਓ, ਇੱਕ ਵਾਰੀ ਜ਼ਰੂਰ ਛੱਡੋ। ਮਹਾਰਾਜ ਕਹਿਣ ਲੱਗੇ ਖਾਲਸਾ ਜੀ ਇਹ ਸਭ ਝੂਠ ਬੋਲ ਰਹੇ ਨੇ, ਪੱਥਰ ਪੂਜ ਪੱਥਰ ਦਿਲ ਹਨ, ਇਹਨਾਂ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਸੋ ਇਹ ਕੱਚਾ ਜੀਵਨ ਹੈ ਇਹਨਾਂ ਦਾ। ਇਹ ਪੱਥਰ ਨੂੰ ਰੱਬ ਮੰਨਣ ਵਾਲੇ ਜਿਹੜੇ ਹਨ, ਇੰਨੀ ਕੁ ਇਹਨਾਂ ਦੀ ਅਕਲ ਤੇ ਸਮਝ ਇਹਨਾਂ ਤੇ ਭਰੋਸਾ ਨਾ ਕਰੋ। ਆ ਭੁੱਲ ਗੁਰੂ ਕਰਤਾਰ ਨੂੰ ਕੌਣ ਭੁਲਾਉਣ ਵਾਲਾ ਸੀ? ਔਰ ਖਾਲਸੇ ਨੇ ਭੁੱਖ ਦੇ ਦੁੱਖੋਂ ਵੀ ਕੁਛ ਮਜਬੂਰੀ ਪ੍ਰਗਟ ਕੀਤੀ। ਉਹ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ, ਮਹਾਰਾਜ ਇਹਨਾਂ ਦੀਆਂ ਸਹੁੰਆਂ ਵੱਲ ਵੇਖ ਲਓ, ਇਹਨਾਂ ਨੂੰ ਬੇਧਰਮੇ ਕਰਕੇ ਬੇਈਮਾਨੇ ਕਰਕੇ ਜਦੋਂ ਚਾਹੋਗੇ ਉਦੋਂ ਹੀ ਮਾਰ ਲਓਗੇ, ਇੱਕ ਵਾਰੀ ਕਿਲ੍ਹਾ ਛੱਡ ਹੀ ਜਾਣਾ ਚਾਹੀਦਾ ਹੈ। ਸੋ ਖਾਲਸਾ ਜੀ ਸਾਨੂੰ ਘਰ ਬਾਰਾਂ ਵਾਲੇ ਬਣਾਉਣ ਵਾਸਤੇ, ਸਾਨੂੰ ਸੁੱਖ ਤੇ ਆਰਾਮ ਤੇ ਸਰਦਾਰੀਆਂ ਬਖਸ਼ਣ ਵਾਸਤੇ ਉਹ ਬਚਨ ਜਿਹੜੇ ਸਤਿਗੁਰੂ ਜੀ ਨੇ ਕੀਤੇ ਹਨ ਕਿ ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ, ਉਹ ਜਿਹੜੀ ਰਾਤ ਅੱਜ ਲੰਘੀ ਹੈ ਤੇ ਅੱਜ ਦਾ ਦਿਨ ਹੈ, ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਤਿਗੁਰੂ ਜੀ ਨੇ ਅੱਜ ਦੇ ਦਿਨ ਛੱਡਿਆ ਸੀ। ਸੋ ਉਹ ਵੱਡਾ ਭਾਰੀ ਅੱਜ ਇਤਿਹਾਸਕ ਦਿਨ ਹੈ, ਕੋਈ ਮਾਮੂਲੀ ਦਿਨ ਨਹੀਂ ਹੈ। ਇਹ ਤਾਂ ਅਫਸੋਸ ਹੈ ਨਾ ਜੀ ਅਸੀਂ ਚੇਤੇ ਨਾ ਕਰੀਏ ਕਿ ਕੀ ਕੀ ਪਰਉਪਕਾਰ ਤੇ ਕੀ ਕੀ ਕੌਤਕ ਸਾਡੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤੇ। ਔਰ ਜਦੋਂ ਕਿਲ੍ਹੇ ਵਿੱਚੋਂ ਬਾਹਰ ਨਿਕਲੇ, ਗੁਰਬਖਸ਼ ਸਾਹਿਬ ਨੂੰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਜਿੱਥੇ ਹਜ਼ੂਰ ਦੇ ਸੀਸ ਦਾ ਸੰਸਕਾਰ ਕੀਤਾ ਸੀ, ਉੱਥੇ ਮਹਾਰਾਜ ਸਾਹਿਬ ਨੇ ਸੇਵਾ ਵਾਸਤੇ ਟਿਕਾਇਆ, ਦੀਵਾ ਬੱਤੀ ਝਾੜੂ ਕਰਿਆ ਕਰ। ਆਪ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਚੱਲੇ ਹਨ, ਤੁਰਕਾਂ ਨੇ ਵੇਖਿਆ ਕਿ ਕਿਲ੍ਹੇ ਦੇ ਵਿੱਚ ਇਸ ਵੇਲੇ ਰੌਣਕ ਘੱਟ ਹੈ ਤੇ ਸਤਿਗੁਰੂ ਜੀ ਸ਼ਹਿਰ ਚਲੇ ਗਏ ਨੇ। ਜਦੋਂ ਕਿਲ੍ਹਾ ਖਾਲੀ ਵੇਖਿਆ, ਉਸ ਮੌਕੇ ਤੇ ਆਪਣੇ ਧਰਮ ਈਮਾਨ ਸਭ ਤਿਆਗ ਕੇ ਸਤਿਗੁਰੂ ਜੀ ਦੇ ਉੱਪਰ ਹਮਲਾ ਕਰ ਦਿੱਤਾ। ਹਜ਼ੂਰ ਦੇ ਬਹੀਰ ਅੱਗੇ, ਪਰਿਵਾਰ ਅੱਗੇ, ਬਾਕੀ ਦੇ ਸਿੰਘ ਨਾਲ ਕੁਝ ਕੁ ਸਿੰਘਾਂ ਸਮੇਤ ਆਪ ਸੱਚੇ ਪਾਤਸ਼ਾਹ ਸਭ ਤੋਂ ਪਿੱਛੇ ਪਿੱਛੇ ਜਾ ਰਹੇ ਹਨ। ਸੋ ਉਸ ਮੌਕੇ ਤੇ ਖਾਲਸਾ ਜੀ 40 ਸਿੰਘਾਂ ਨੇ ਇਹ ਬਚਨ ਨਹੀਂ ਸਨ ਲਿਖੇ, ਬਾਕੀ ਦਿਆਂ ਨੇ ਉਸ ਮੌਕੇ ਤੇ ਮਜਬੂਰੀ ਦੇ ਨਾਲ ਕੁਝ ਕੁ ਕੋਝੇ ਅੱਖਰ ਵੀ ਸਤਿਗੁਰੂ ਜੀ ਨੇ ਲਿਖ ਕੇ ਦੇ ਦਿੱਤੇ ਸਨ। ਸਾਰਿਆਂ ਦੇ ਸਾਰਿਆਂ ਨੇ, ਇਹ ਨਹੀਂ ਕਿ ਮਝੈਲਾਂ ਨੇ ਉੱਥੇ ਕੇਵਲ ਬੇਦਾਵਾ ਲਿਖ ਕੇ ਦਿੱਤਾ ਸੀ, ਉਹ ਨਹੀਂ। ਸੋ ਮਝੈਲਾਂ ਨੇ ਜਿਹੜਾ ਪੰਚਾਇਤਾਂ ਨੇ ਬੇਦਾਵਾ ਦਿੱਤਾ ਸੀ, ਉਹ ਰਾਮੇਆਣੇ ਨਗਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਤੋਂ 14 ਮੀਲ ਦੂਰ ਸਵੇਰੇ ਲਿਖ ਕੇ ਦਿੱਤਾ ਸੀ ਤੇ ਸ਼ਾਮ ਨੂੰ ਉਹ ਬੇਦਾਵਾ ਭਾਈ ਮਹਾਂ ਸਿੰਘ ਵਰਗੇ ਯੋਧਿਆਂ ਨੇ ਆਪਣੇ ਸੀਸ ਬਲੀਦਾਨ ਦੇ ਕੇ ਪੜਵਾ ਲਿਆ। ਸੋ ਇਹ ਇਤਿਹਾਸ ਹੈ, ਪੜ੍ਹ ਕੇ ਵੇਖੋ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਉੱਪਰ ਜਦੋਂ ਹਮਲਾ ਕੀਤਾ ਤੁਰਕਾਂ ਨੇ, ਉਸ ਮੌਕੇ ਤੇ ਧੰਨ ਗੁਰੂ ਸੱਚੇ ਪਾਤਸ਼ਾਹ ਨੇ ਆਗਿਆ ਕੀਤੀ, ਖਾਲਸਾ ਜੀ ਹੁਣ ਕਾਇਰਾਂ ਦੀ ਮੌਤ ਨਹੀਂ ਮਰਨਾ, ਬਹਾਦਰ ਬਣੋ। ਤੁਹਾਨੂੰ ਕਿਹਾ ਸੀ ਕਿ 8 ਦਿਨ ਕੇਵਲ ਠਹਿਰੋ, ਰਾਜ ਭਾਗ ਦਵਾਵਾਂਗੇ। 8 ਦਿਨ ਨਹੀਂ ਤੁਸੀਂ ਠਹਿਰੇ, 8 ਦਿਨਾਂ ਦੇ ਵਿੱਚ ਵਿੱਚ ਹੁਣ ਸਭ ਨੂੰ ਕੁਰਬਾਨ ਹੋਣਾ ਪਵੇਗਾ, ਸ਼ਹੀਦ ਹੋ ਜਾਓਗੇ ਸਾਰੇ। 5 ਪੋਹ ਤੋਂ ਲੈ ਕੇ 18 ਪੋਹ ਤੱਕ ਇਹ ਕੌਤਕ ਸਾਰਾ ਵਰਤਾਉਣਾ ਸੀ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੀ ਆਗਿਆ ਮੰਨ ਕੇ ਖਾਲਸਾ ਜੰਗ ਵਿੱਚ ਜੁਟਿਆ। ਅੱਜ ਕੱਲ੍ਹ ਦੀਆਂ ਰਾਤਾਂ ਵਰਗਾ ਹੀ ਪਾਲਾ ਸੀ ਨਾ, ਇਹੀ ਰਾਤਾਂ ਸਨ ਔਰ ਇਸੇ ਤਰ੍ਹਾਂ ਦੀ ਠੰਡ, ਇਸੇ ਤਰ੍ਹਾਂ ਦੀਆਂ ਹਨੇਰੀਆਂ ਰਾਤਾਂ। 8 ਮਹੀਨਿਆਂ ਦੇ ਭੁੱਖਾ ਗੁਰੂ ਕਾ ਖਾਲਸਾ, ਫਿਰ ਵੀ ਖਾਲਸਾ ਜੀ ਜਿਵੇਂ ਭੁੱਖਾ ਬਾਜ ਬਟੇਰੀਆਂ ਨੂੰ ਪੈਂਦਾ ਹੈ, ਜਿਵੇਂ ਸ਼ੇਰ ਭੇਡਾਂ ਬੱਕਰੀਆਂ ਨੂੰ ਨਾਸ਼ ਕਰੀ ਜਾਂਦਾ ਹੈ, ਇਉਂ ਗੁਰੂ ਕੇ ਯੋਧਿਆਂ ਨੇ ਜੰਗ ਕੀਤਾ। ਪਰ ਇਸ ਰਾਤ ਸਭ ਤੋਂ ਵੱਡਾ ਜੰਗ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਕੀਤਾ ਹੈ। ਸੋ ਜਿਵੇਂ ਰੁੜੇ ਹੋਏ ਪਾਣੀ ਦੇ ਅੱਗੇ ਕੋਈ ਪਹਾੜ ਆ ਜਾਵੇ, ਉਹਨੂੰ ਰੋਕ ਲੈਂਦਾ ਹੈ, ਇਉਂ ਜਿਹੜੇ ਟਿੱਡੀ ਦਲ ਸਤਿਗੁਰੂ ਜੀ ਦੇ ਉੱਪਰ ਪਿਆ ਸੀ, ਬਾਬਾ ਅਜੀਤ ਸਿੰਘ ਸਾਹਿਬ ਜੀ 16 ਸਾਲ ਦੀ ਅਵਸਥਾ ਵਿੱਚ ਗੁਰੂ ਕੇ ਲਾਡਲੇ ਨੇ ਐਸੀ ਤਲਵਾਰ ਚਲਾਈ, ਸਭ ਤੁਰਕਾਂ ਨੂੰ ਉੱਥੇ ਰੋਕ ਦਿੱਤਾ ਹੈ ਔਰ ਵੱਢ ਵੱਢ ਕੇ ਸੱਥਰ ਵਿਛਾ ਦਿੱਤੇ, ਲੋਥਾਂ ਦੇ ਉੱਪਰ ਲੋਥਾਂ ਚਾੜ੍ਹ ਦਿੱਤੀਆਂ। ਹਜ਼ੂਰ ਅੱਗੇ ਚੱਲੇ ਹਨ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਦੂਰ ਆ ਕੇ ਵੇਖਿਆ, ਭਾਈ ਪਿੱਛੇ ਕੌਣ ਜੰਗ ਕਰ ਰਿਹਾ ਹੈ? ਹਜ਼ੂਰ ਆਪ ਜੀ ਦਾ ਵੱਡਾ ਸਾਹਿਬਜ਼ਾਦਾ, ਨਾਲ ਉਹਨਾਂ ਦੇ ਸਿੰਘ ਹਨ। ਹਜ਼ੂਰ ਨੇ ਆਗਿਆ ਕੀਤੀ, ਕੋਈ ਸਿੰਘ ਜਾਓ ਤੇ ਉਹਨਾਂ ਨੂੰ ਅੱਗੇ ਲਿਆਓ, ਜੰਗ ਇਸੇ ਤਰ੍ਹਾਂ ਕਰਦੇ ਆਓ। 20 ਕੋਹ ਦੇ ਵਿੱਚ ਰਾਤ ਰਾਤ ਖਾਲਸਾ ਜੀ ਰੋਪੜ ਤੱਕ ਸਾਰੀ ਰਾਤ ਜੰਗ ਹੁੰਦਾ ਆਇਆ ਔਰ ਰਸਤੇ ਦੇ ਵਿੱਚ ਤੁਰਕਾਂ ਦੀਆਂ ਲੋਥਾਂ ਦੀਆਂ ਲੋਥਾਂ ਪਈਆਂ ਬੜੀਆਂ ਭਾਈ। ਕਿਆਮਤ ਦੀ ਰਾਤ, ਉਸ ਰਾਤ ਨੂੰ ਤੁਰਕਾਂ ਨੇ ਮੰਨਿਆ ਹੈ ਕਿ ਸਾਡੇ ਤੇ ਕਿਆਮਤ ਦੀ ਰਾਤ ਉਹ ਵਰਤੀ। ਬਾਬਾ ਉਦੇ ਸਿੰਘ ਸਾਹਿਬ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਮੈਨੂੰ ਆਗਿਆ ਕਰੋ, ਮੈਂ ਜਾਂਦਾ ਹਾਂ। ਹਜ਼ੂਰ ਨੇ ਕਿਹਾ, ਸ਼ਾਬਾਸ਼ ਗੁਰੂ ਕੇ ਸਿੰਘਾ ਜਾ। ਹਜ਼ੂਰ ਦੀਆਂ ਪਰਕਰਮਾ ਕਰਕੇ ਫਤਿਹ ਗਜਾ ਕੇ ਹਜ਼ੂਰ ਦੇ ਅਖੀਰੀ ਦਰਸ਼ਨ ਕਰਕੇ ਗੁਰੂ ਕਾ ਯੋਧਾ ਚੱਲ ਪਿਆ ਹੈ। ਹਜ਼ੂਰ ਨੇ ਬਚਨ ਕੀਤੇ, ਭਾਈ ਉਦੇ ਸਿੰਘ, ਸਿੰਘਾਂ ਵਿੱਚ ਤੈਨੂੰ ਸਰਦਾਰੀ ਮਿਲੇਗੀ। ਇਹ ਬਚਨ ਕਹੇ ਹਨ ਔਰ ਗੁਰੂ ਕੇ ਯੋਧੇ ਨੇ 1.25 ਲੱਖ ਤੋਂ ਵੀ ਵੱਧ ਤੁਰਕਾਂ ਨੂੰ ਮਾਰ ਕੇ ਫਿਰ ਆਪਣੀ ਸ਼ਹੀਦੀ ਅੰਮ੍ਰਿਤ ਵੇਲੇ ਪ੍ਰਾਪਤ ਕੀਤੀ ਹੈ। ਫਿਰ ਭਾਈ ਜੀਵਨ ਸਿੰਘ ਨੂੰ ਆਗਿਆ ਕੀਤੀ, ਰੰਗਰੇਟਾ ਗੁਰੂ ਕਾ ਬੇਟਾ ਜੀਵਨ ਸਿੰਘ, ਇਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਸਰਸਾ ਤੱਕ ਜੰਗ ਕਰਦਾ ਹਾਂ। ਹਜ਼ੂਰ ਕਹਿਣ ਲੱਗੇ, ਚੰਗਾ ਤੇਰੀ ਮੌਜ, ਤੂੰ ਇੱਥੋਂ ਤੱਕ ਹੀ ਮੰਗ ਮੰਗੀ ਹੈ, ਇੱਥੋਂ ਤੱਕ ਹੀ ਆਵੇਂਗਾ, ਇੱਥੇ ਸ਼ਹੀਦ ਹੋ ਜਾਵੇਂਗਾ। ਮਹਾਨ ਜੰਗ ਯੁੱਧ ਕਰਦਾ ਹੋਇਆ ਭਾਈ ਜੀਵਨ ਸਿੰਘ ਵੀ ਸ਼ਹੀਦ ਹੋਇਆ ਸੀ। ਸੋ ਫਿਰ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਜੀ ਨਦੀ ਦੇ ਕਿਨਾਰੇ ਤੇ ਆਸਾ ਦੀ ਵਾਰ ਦਾ ਕੀਰਤਨ ਆਪਣੇ ਨਿਯਮ ਅਨੁਸਾਰ ਫਿਰ ਵੀ ਕੀਤਾ ਹੈ।
ਇਹ ਨਹੀਂ ਕਿ ਤੁਰਕ ਚੜ੍ਹੇ ਆ ਰਹੇ ਨੇ, ਇਹ ਨਹੀਂ ਕਿ ਸਿੰਘ ਸ਼ਹੀਦ ਹੋ ਚੁੱਕੇ ਨੇ, ਹੁਣ ਕਿਵੇਂ ਕਰਾਂਗੇ। ਨਹੀਂ, ਆਪਣੇ ਨਿਤਨੇਮ ਦੇ ਵਿੱਚ ਫਰਕ ਨਹੀਂ ਪੈਣ ਦਿੱਤਾ ਹੈ। ਐਸੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਸੋ ਕੌਤਕ ਆਪਣੀ ਮੌਜ ਨਾਲ ਆਪ ਹੀ ਰਚਾਇਆ ਹੋਇਆ ਸੀ। ਕੌਣ ਹੈ ਜੋ ਸਤਿਗੁਰੂ ਜੀ ਨੂੰ ਘੇਰਾ ਪਾ ਸਕੇ, ਕੌਣ ਹੈ ਜੋ ਜੰਗ ਕਰਕੇ ਮੁਕਾਬਲਾ ਕਰ ਸਕੇ। ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਅੱਖ ਦੇ ਖੋਲਣ ਦੇ ਵਿੱਚ ਸ੍ਰਿਸ਼ਟੀਆਂ ਰਚ ਦੇਣ, ਅੱਖਾਂ ਦੇ ਮੀਚਣ ਦੇ ਵਿੱਚ ਕਰੋੜਾਂ ਖੰਡਾਂ ਬ੍ਰਹਮੰਡਾਂ ਨੂੰ ਭਸਮ ਕਰ ਦੇਣ। ਐਸੀ ਸ਼ਕਤੀ ਦੇ ਮਾਲਕ ਸਰਬ ਕਲਾ ਸਮਰੱਥ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਮਾਨਵੀ ਲੀਲਾ ਕਰ ਰਹੇ ਹਨ। ਖਾਲਸਾ ਜੀ ਫਿਰ ਅੱਗੇ ਪਹੁੰਚੇ ਹਨ। ਅੱਗੇ ਪਹੁੰਚ ਕਰਕੇ ਚਮਕੌਰ ਦੀ ਗੜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਪਸੰਦ ਕਰਕੇ ਉਹਦੇ ਵਿੱਚ ਐਸਾ ਮਹਾਨ ਯੁੱਧ ਕੀਤਾ ਹੈ, ਸੋ ਜਿਸ ਦੇ ਵਿੱਚ ਦੇਵਤੇ ਵੀ ਜੰਗ ਵੇਖਣ ਵਾਸਤੇ ਆਏ। ਆਕਾਸ਼ ਦੇ ਵਿੱਚ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਸਭ ਆਏ ਹਨ। 33 ਕਰੋੜ ਦੇਵਤੇ ਆਏ, ਵੇਖ ਵੇਖ ਕੇ ਹੈਰਾਨ ਹੋ ਗਏ। ਇੰਨੀ ਲੱਖਾਂ ਦੀ ਗਿਣਤੀ ਵਿੱਚ ਚਾਰ ਚੁਫੇਰੇ ਫੌਜ ਹੋਵੇ ਔਰ 35 ਤਿਆਰ ਬਰ ਤਿਆਰ ਤੇ 5 ਜ਼ਖਮੀ ਤੇ 2 ਸਾਹਿਬਜ਼ਾਦੇ ਕੇਵਲ ਨਾਲ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਰੀ ਦਿਹਾੜੀ ਐਸਾ ਜੰਗ ਮਚਾਇਆ। ਔਰ ਉਹ ਬਚਨ ਜਿਹੜੇ ਸਨ, 1.25 ਲੱਖ ਤੇ ਏਕ ਲੜਾਊਂ, ਚਿੜੀਆਂ ਤੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹਨਾਂ ਪਵਿੱਤਰ ਬਚਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਫਲੇ ਕੀਤਾ ਹੈ। ਸੋ ਖਾਲਸਾ ਜੀ, ਉਹ ਪਵਿੱਤਰ ਸ਼ਹੀਦੀ ਜੋੜ ਮੇਲਾ ਜਦੋਂ ਦੋਵੇਂ ਸਾਹਿਬਜ਼ਾਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਹੋਏ, ਉਹ ਪਰਸੋਂ ਨੂੰ ਹੈ। ਸਭ ਦੁਨੀਆ ਦੇ ਵਿੱਚ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਹਿਬਜ਼ਾਦਿਆਂ ਦੇ ਜੋੜ ਮੇਲੇ ਮਨਾਉਣ ਵਾਸਤੇ ਅਖੰਡ ਪਾਠ ਆਰੰਭ ਹੋ ਗਏ ਹਨ। ਥਾਵਾਂ ਥਾਵਾਂ ਤੇ ਦੀਵਾਨ ਸਜ ਰਹੇ ਹਨ, ਕੀਰਤਨ ਹੋ ਰਹੇ ਹਨ, ਢਾਡੀ ਸਿੰਘ, ਕਵੀ ਸਿੰਘ ਕਥਾ ਕੀਰਤਨ ਦੁਆਰਾ ਸਭ ਥਾਵਾਂ ਤੇ ਗੁਰੂ ਕੇ ਪਵਿੱਤਰ ਗੁਰਪੁਰਬ ਨੂੰ ਮਨਾਉਣ ਵਾਸਤੇ ਤਿਆਰੀਆਂ ਹੋ ਰਹੀਆਂ ਹਨ। ਖਾਲਸਾ ਜੀ, ਦੁਨੀਆ ਦੇ ਵਿੱਚ ਇਹ ਨਿਗਾਹ ਮਾਰ ਕੇ ਵੇਖੋ, ਦੁਨੀਆ ਦਾ ਇਤਿਹਾਸ ਪੜ੍ਹੋ, ਕੋਈ ਰਿਖੀ ਮੁਨੀ ਪੀਰ ਪੈਗੰਬਰ ਅਵਤਾਰ ਐਸਾ ਨਹੀਂ ਹੋਇਆ ਜਿਸ ਨੇ ਆਪਣੀ ਪਰਜਾ ਵਾਸਤੇ ਇੱਕ ਪੁੱਤਰ ਵੀ ਕੁਰਬਾਨ ਕੀਤਾ ਹੋਵੇ, ਆਪਣੇ ਆਪ ਨੂੰ ਕੁਰਬਾਨ ਕੀਤਾ ਹੋਵੇ। ਨਹੀਂ ਨਹੀਂ, ਕਿਤੇ ਵੀ ਕੋਈ ਇਤਿਹਾਸ ਨਹੀਂ, ਕੋਈ ਕਿਤੇ ਦੱਸੇ। ਪਰ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਜੀ ਸਾਡੇ ਵਾਸਤੇ ਕਿੰਨਾ ਉਪਕਾਰ ਕੀਤਾ, ਆਪਣੇ ਚਾਰੇ ਦੇ ਚਾਰੇ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ। ਇੰਨਾ ਪਰਉਪਕਾਰ ਹੋਰ ਕਿਸੇ ਨੇ ਨਹੀਂ ਕੀਤਾ ਹੈ। ਫਿਰ ਜਦੋਂ ਪੁੱਛਿਆ ਮਹਾਰਾਜ ਸਾਹਿਬਜ਼ਾਦੇ ਕਿੱਥੇ, ਤਾਂ ਸਾਡੇ ਵੱਲ ਹੱਥ ਕਰਕੇ ਕਹਿ ਦਿੱਤਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ। ਇਹ ਹੁਣ ਅਸੀਂ ਖਿਆਲ ਕਰਨਾ ਕਿ ਗੁਰੂ ਕੇ ਪੁੱਤਰ ਹਾਂ ਕਿ ਕੁਪੁੱਤਰ ਹਾਂ। ਜੇ ਤਾਂ ਖੰਡੇ ਦਾ ਅੰਮ੍ਰਿਤ ਛਕ ਕੇ ਗੁਰੂ ਕੀ ਬਾਣੀ ਦੇ ਨਿਤਨੇਮੀ ਹਾਂ, ਜੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦ੍ਰਿੜ ਨਿਸ਼ਚਾ ਹੈ, ਕਿਸੇ ਦੇਹਧਾਰੀ ਪਖੰਡੀ ਕਬਰ ਮੜੀ ਮੱਟ ਭੂਤ ਪ੍ਰੇਤ ਜੰਤਰ ਮੰਤਰ ਕਿਸੇ ਦੇ ਡਿੱਕੇ ਨਹੀਂ ਚੜ੍ਹੇ ਹੋਏ, ਜਾਗਤ ਜੋਤ ਦੇ ਵਿੱਚ ਜੁੜੇ ਹੋਏ ਹਾਂ, ਸਵਾਸ ਸਵਾਸ ਸਿਮਰਨ ਵਾਹਿਗੁਰੂ ਮੰਤਰ ਦਾ ਕਰਦੇ ਹਾਂ, ਗੁਰਬਾਣੀ ਦਾ ਨਿਤਨੇਮ ਕਰਦੇ ਹਾਂ, ਧਰਮ ਦੀ ਕਿਰਤ ਕਰਕੇ ਵੰਡ ਕੇ ਛਕਦੇ ਹਾਂ, ਸਤਿਗੁਰੂ ਜੀ ਦੇ ਪਰਉਪਕਾਰਾਂ ਨੂੰ ਚੇਤੇ ਕੀਤਾ ਹੋਇਆ, ਫਿਰ ਤਾਂ ਪੁੱਤਰ ਹਾਂ, ਨਹੀਂ ਤਾਂ ਕਿਤੇ ਅਕਿਰਤ ਕਣਾਂ ਵਿੱਚ ਨਾ ਸ਼ਾਮਲ ਹੋ ਜਾਂਦੇ ਹੋਈਏ।
ਤੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਐਸੇ ਕੌਤਕ ਖਾਲਸਾ ਜੀ ਇਹਨਾਂ ਦਿਨਾਂ ਵਿੱਚ ਕੀਤੇ ਹਨ ਸਾਡੇ ਵਾਸਤੇ, ਸਾਨੂੰ ਘਰਾਂ ਬਾਰਾਂ ਵਾਲੇ ਬਣਾਉਣ ਵਾਸਤੇ, ਸਾਨੂੰ ਸਰਦਾਰੀਆਂ ਬਖਸ਼ਣ ਵਾਸਤੇ, ਸਾਨੂੰ ਨਿੱਤ ਦੇ ਸੁੱਖ ਦੇਣ ਵਾਸਤੇ ਆਪਣੇ ਜਿਗਰ ਦੇ ਟੋਟੇ ਚਾਰੇ ਇਹਨਾਂ ਦਿਨਾਂ ਦੇ ਵਿੱਚ ਵਿੱਚ ਵਾਰੇ ਹਨ। 8 ਪੋਹ ਨੂੰ ਵੱਡੇ ਸਾਹਿਬਜ਼ਾਦੇ ਤੇ 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ, ਔਰ 13 ਪੋਹ ਨੂੰ ਮਾਤਾ ਗੁਜਰੀ ਜੀ ਸੱਚਖੰਡ ਨੂੰ ਗਏ ਹਨ। ਉਹ ਜਿਹੜੇ ਬਚਨ ਸਨ ਕਿ ਸਭ ਪਰਿਵਾਰ ਤੁਹਾਡੇ ਉੱਪਰ ਵਾਰ ਦਿਆਂਗੇ, ਸਭ ਸਰਬੰਸ ਵਾਰ ਕੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਔਰ ਇਹ ਦਾੜੇ ਤੇ ਇਹ ਕੇਸ, ਇਹ ਸਿੱਖੀ, ਇਹ ਸਭ ਕੁਝ ਬਖਸ਼ਦਿਆਂ ਹੋਇਆਂ ਬਚਨ ਕੀਤੇ ਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।